ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dev Pansari। ਆਪਾਂ ਚੂਰਨ ਬਣਾਇਆ ਜੀ ਇੱਕ ਇਹ ਪੇਟ ਲਈ, ਜਿਨ੍ਹਾਂ ਨੂੰ ਵੀ ਮੋਟਾਪਾ ਘਟਦਾ ਨਹੀਂ, ਬਹੁਤ ਢੀਠ ਮੋਟਾਪਾ ਉਹਨਾਂ ਲਈ ਹੈ। ਯੂਰੀਆ, ਕੋਲੇਸਟ੍ਰੋਲ, ਗੈਸ, ਤੇਜ਼ਾਬ, ਕਬਜ਼ ਸਾਰਾ ਸੈੱਟ ਕਰੂਗਾ। ਜਿਨ੍ਹਾਂ ਲੋਕਾਂ ਨੂੰ ਸ਼ੂਗਰ ਦੇ ਕਾਰਨ ਚਮੜੀ ਦੇ ਰੋਗ ਨੇ, ਇਹੀ ਚੂਰਨ ਠੀਕ ਕਰੂਗਾ। ਹੱਡੀਆਂ ਮਜ਼ਬੂਤ ਕਰਦਾ ਇਹ। ਖਾਣ ਦਾ ਤਰੀਕਾ ਇਹ ਹੈ, ਇਹਨੂੰ ਰਾਤ ਨੂੰ ਪੈਣ ਲੱਗੇ ਇੱਕ ਚਮਚ ਲੈਣਾ, ਉੱਤੋਂ ਕੋਸਾ ਪਾਣੀ ਪੀ ਲੈਣਾ, ਉਦੋਂ ਬਾਅਦ ਕੁਝ ਖਾਣਾ ਪੀਣਾ ਨਹੀਂ। ਇਹਨੂੰ ਅਸੀਂ ਰਾਮਬਾਣ ਕਹਿੰਦੇ ਹਾਂ। ਤੁਸੀਂ ਰਾਮਬਾਣ ਕਹਿ ਕੇ ਸਾਡੇ ਤੋਂ ਲੈ ਸਕਦੇ ਹੋ ਜਾਂ ਮੰਗਵਾ ਸਕਦੇ ਹੋ। ਇਹਦਾ ਕੋਰੀਅਰ ਸਮੇਤ 700 ਰੁਪਈਏ ਦਾ ਜੀ ਇਹ ਚੂਰਨ। ਬਹੁਤ ਵਧੀਆ ਚੀਜ਼ ਹੈ। ਐਡਰੈਸ ਤੁਹਾਨੂੰ ਚਾਹੀਦਾ ਤਾਂ ਨਾਨਕਸਰ ਕਲੇਰਾਂ ਜੀ, ਨੇੜੇ HDFC bank, 21 number shop, Dev Pansari। ਧੰਨਵਾਦ ਜੀ।